ਸ਼ਮਸ਼ੇਰ ਸੰਧੂ ਸਾਡਾ ਉੱਘਾ ਗੀਤਕਾਰ ਵੀ ਹੈ ਤੇ ਲਿਖਾਰੀ ਵੀ। ਸ਼ਮਸ਼ੇਰ ਸੰਧੂ ਦੀ ਕਿਤਾਬ ਲੋਕ ਸੁਰਾਂ ਮੇਰੇ ਹੱਥਾਂ 'ਚ ਹੈ ਤੇ ਮੈਂ ਪੜ੍ਹੀ ਜਾਂਦਾ। ਸੁਰਿੰਦਰ ਕੌਰ ਬਾਰੇ ਲਿਖਿਆ ਉਹਦਾ ਸ਼ਬਦ ਚਿੱਤਰ। ਉਹ ਲਿਖਦਾ ਹੈ ਕਿ ਬਹੁਤੇ ਲੋਕਾਂ ਨੂੰ ਇਹ ਭੁਲੇਖਾ ਹੈ ਕਿ ਸੁਰਿੰਦਰ ਕੌਰ ਸੁਥਰੇ ਗੀਤ ਹੀ ਗਾਉਂਦੀ ਹੈ। ਟੈਲੀਵਿਜ਼ਨ ਨਾਲ ਇੱਕ ਭੇਂਟ ਵਾਰਤਾ 'ਚ ਉਹਨੇ ਆਪਣੇ ਬਾਰੇ ਇਹ ਦਾਅਵਾ ਵੀ ਕੀਤਾ। ਹਾਲਾਂਕਿ ਬੜੇ ਚਾਲੂ ਕਿਸਮ ਦੇ ਬਹੁਤ ਸਾਰੇ ਗੀਤ, ਮਸਲਨ ਭਾਂਡੇ ਕਲੀ ਕਰਾ ਲਓ, ਪ੍ਰਾਂਤਾਂ ਨੂੰ ਪੌੜ ਲਵਾ ਲਓ, ਪੰਡਤ ਜੀ ਕੀ ਲਾਲ ਮੇਰਾ, ਬੋਲ ਬੀਬੀਏ ਛੂ ਮੰਤਰ, ਸੁੱਤੀ ਪਈ ਤੇ ਪੈ ਗਈਆਂ ਕਣੀਆਂ, ਗੋਲ ਮਕਸ਼ਰੀ ਕਰ ਗਿਆ ਨੀ ਬਾਬਾ ਬਖਤੌਰਾ, ਸੁਰਿੰਦਰ ਕੌਰ ਨੇ ਹੀ ਗਾਏ। ਮੈਂ ਤੇ ਮਾਹੀ ਇੰਜ ਜੁੜ ਗਏ ਜਿਵੇਂ ਟਿੱਚ ਬਟਨਾਂ ਦੀ ਜੋੜੀ। ਪੰਜਾਬੀ ਲੋਕ ਗਾਇਕੀ ਨੂੰ ਆਪਣੀ ਦੇਣ ਬਾਰੇ ਉਹ ਕਿੰਨੀ ਸੁਚੇਤ ਹੈ, ਸ਼ਮਸ਼ੇਰ ਸੰਧੂ ਲਿਖਦਾ ਹੈ। ਚੰਡੀਗੜ੍ਹ ਦੇ ਗੁਲਾਬ ਮੇਲੇ ਤੇ ਇੱਕ ਵਾਰੀ ਬਹੁਤ ਸਾਰੇ ਕਲਾਕਾਰ ਇਕੱਠੇ ਹੋਏ, ਸੁਰਿੰਦਰ ਕੌਰ ਵੀ ਆਈ। ਮਾਹੌਲ ਸੀ ਹਾਤ ਹੂਤ ਵਾਲਾ, ਚੀਕਾਂ ਮਾਰਨ ਵਾਲਾ। ਸੁਰਿੰਦਰ ਕੌਰ ਨੇ ਚੌਂਕੀ ਉੱਤੇ ਬਹਿ ਕੇ ਪਹਿਲਾ ਗੀਤ ਆਰੰਭਿਆ ਤਾਂ ਗੜਿਆਂ ਵਾਂਗ ਆਵਾਜ਼ਾਂ ਡਿੱਗੀਆਂ, ਹਾਏ ਨੀ ਸਾਨੂੰ ਤੇਰਾ ਮੂੰਹ ਨਹੀਂ ਦੀਂਹਦਾ, ਖੜ੍ਹੀ ਹੋ ਕੇ ਗਾ। ਇਹ ਹਾਤ ਹੂਤ ਵਾਲੇ ਸਰੋਤੇ ਸਨ। ਕਿੰਨੇ ਸਾਲ ਪਹਿਲਾਂ ਦੀਆਂ ਗੱਲਾਂ, 50 ਸਾਲ ਪਹਿਲਾਂ ਦੀਆਂ। ਸਰੋਤੇ ਉਦੋਂ ਵੀ ਸਨ, ਸਰੋਤੇ ਅੱਜ ਵੀ ਹੈ। ਸੁਰਿੰਦਰ ਕੌਰ ਬੋਲੀ, ਆਈ ਨੈਵਰ ਮਾਈਂਡ, ਖੜ੍ਹ ਕੇ ਗਾਉਣ ਲੱਗੀ। ਰੌਲਾ ਮੱਠਾ ਨਾ ਪਿਆ। ਸੁਰਿੰਦਰ ਕੌਰ ਨੇ ਜ਼ਾਬਤਾ ਦਿਖਾਉਣ ਦੀ ਬਜਾਏ ਉਹ ਭਖ ਪਈ, ਲੋਕੋ ਅੱਜ ਦੇ ਘਟੀਆ ਕਲਾਕਾਰਾਂ ਨੇ, ਮੈਂ ਨਹੀਂ ਗਾਵਾਂਗੀ ਤੇ ਨਾ ਲਵਾਂਗੀ ਕਿਸੇ ਦਾ ਨਾਮ, ਤੁਹਾਡਾ ਟੇਸਟ ਵਿਗਾੜਤਾ, ਸੁਹਜ ਸਵਾਦ ਵਿਗਾੜਤਾ, ਤੁਸੀਂ ਮੇਰੀ ਹੂਟਿੰਗ ਕਰਦੇ ਹੋ, ਮੈਂ ਬਿਲਕੁਲ ਨਹੀਂ ਗਾਉਂਦੀ, ਪਰ ਮੈਂ ਉਹ ਆਰਟਿਸਟ ਹਾਂ ਜਿਹਨੇ ਪੰਜਾਬੀ ਲੋਕ ਗੀਤਾਂ ਨੂੰ ਘਰਾਂ ਦੀਆਂ ਨੁੱਕਰਾਂ, ਖੂੰਜਿਆਂ, ਖੁਰਲਿਆਂ ਚੋਂ ਕੱਢ ਕੇ ਦੇਸ਼ਾਂ ਦੇਸ਼ਾਂਤਰਾਂ ਤੱਕ ਪਹੁੰਚਾਇਆ। ਯਾਦ ਕਰਿਆ ਕਰੋਗੇ ਕਦੀ ਕੋਈ ਸੁਰਿੰਦਰ ਕੌਰ ਹੁੰਦੀ ਸੀ। ਲੋਕਾਂ ਦੀ ਹਲੋ ਹਲੋ ਸਗੋਂ ਹੋਰ ਉੱਚੀ ਹੋ ਗਈ ਜਦੋਂ ਸੁਰਿੰਦਰ ਕੌਰ ਇਹ ਗੱਲਾਂ ਬੋਲੀ। ਭਰੀ ਪਿੱਤੀ ਸੁਰਿੰਦਰ ਕੌਰ ਸਟੇਜ ਤੋਂ ਉਤਰ ਕੇ ਕਾਰ 'ਚ ਜਾ ਬੈਠੀ। ਗੁੱਜਰਵਾਲ ਦੇ ਵਲੈਤੋਂ ਆਏ ਇੱਕ ਮੁੰਡੇ ਨੇ ਆਪਣੇ ਪਿੰਡ ਗਾਉਣ ਵਾਲੇ ਲਾਉਣੇ ਸੀ। ਹਰਚਰਨ ਗਰੇਵਾਲ ਨੂੰ ਕਿਹਾ, ਜਿੰਨੇ ਮਰਜ਼ੀ ਪੈਸੇ ਲੱਗ ਜਾਣ, ਸੁਰਿੰਦਰ ਕੌਰ ਨੂੰ ਆਪਦੇ ਨਾਲ ਲੈ ਕੇ ਆ। ਗਰੇਵਾਲ ਦੀ ਤੇ ਸੁਰਿੰਦਰ ਕੌਰ ਦੀ ਤੂਤੀ ਸੀ ਬੋਲਦੀ ਉਹਨੇ ਦਿਨੀਂ। ਸਟੇਜ ਤੇ ਚੜ੍ਹਨ ਤੋਂ ਪਹਿਲਾਂ ਖਚਰਾ ਜਿਹਾ ਗਰੇਵਾਲ ਸੁਰਿੰਦਰ ਕੌਰ ਨੂੰ ਸਮਝਾਉਂਦਾ, ਭੈਣ ਜੀ, ਦੋ ਤਿੰਨ ਗਾਣਿਆਂ ਦੌਰਾਨ ਮੈਂ ਤੁਹਾਡੀ ਕੰਡ ਤੇ ਹੱਥ ਫੇਰੂੰਗਾ, ਢੂਈ ਤੇ, ਮਾਈਂਡ ਨਾ ਕਰਿਓ। ਸੁਰਿੰਦਰ ਕੌਰ ਨੇ ਖਿੜੇ ਮੱਥੇ ਇਹ ਸ਼ਰਤ ਪ੍ਰਵਾਨ ਕਰ ਲਈ। ਪਹਿਲਾਂ ਪਹਿਲ ਜਦੋਂ ਕੋਈ ਬੰਦੇ ਇਹ ਕਿਹਾ ਕਰਨ ਕਿ ਅਖਾੜਾ ਲਾਉਣ ਤੋਂ ਪਹਿਲਾਂ ਸੁਰਿੰਦਰ ਕੌਰ ਤਿੰਨ ਅੰਗੀ ਦਾ ਸੇਵਨ ਕਰਦੀ ਹੈ, ਤਾਂ ਮੈਨੂੰ ਉਹ ਰਤਾ ਚੰਗਾ ਨਾ ਲੱਗਿਆ। ਕੌਣ ਲਿਖਦਾ ਹੈ? ਸ਼ਮਸ਼ੇਰ ਸੰਧੂ। ਕਿਉਂਕਿ ਮੇਰੇ ਲਈ ਸੁਰਿੰਦਰ ਕੌਰ ਦੇਵੀ ਸਰੂਪ ਸੀ। ਉਂਝ ਵੀ ਸੁਰਿੰਦਰ ਕੌਰ ਕਿੱਡਾ ਵੱਡਾ ਨਾਂ ਹੈ, ਪਰ ਜਦੋਂ ਇੱਕ ਰਾਤ ਇੱਕ ਕਸਬੇ 'ਚ ਉਸ ਨੂੰ ਸਟੇਜ ਤੇ ਚੜ੍ਹਨ ਤੋਂ ਪਹਿਲਾਂ ਹੀ ਪਰੇ ਕਾਰ 'ਚ ਬੈਠੀ ਨੂੰ ਡੱਟ ਪੱਟਦਿਆਂ ਤੱਕਿਆ, ਤਾਂ ਇੱਕ ਵੇਲੇ ਮੇਰੇ ਅੰਦਰ ਬਹੁਤ ਕੁਝ ਤਿਲਕ ਗਿਆ। ਕੌਣ ਲਿਖਦਾ ਹੈ? ਸ਼ਮਸ਼ੇਰ ਸੰਧੂ, ਆਪਣੀ ਕਿਤਾਬ ਲੋਕ ਸੁਰਾਂ ਦੇ ਪੰਨਾ ਨੰਬਰ 21 ਉੱਤੇ, ਜਿਹੜੀ ਕਿ ਬਹੁਤ ਸਾਲ ਪਹਿਲਾਂ ਛਪੀ ਸੀ। ਉਹ ਸਮੇਂ ਸਨ ਕਲਾਕਾਰਾਂ ਦੀ ਸੋਝ ਦੇ, ਸੰਜੀਦਗੀ ਦੇ ਤੇ ਨਾਲ ਦੀ ਨਾਲ ਸੁਹਿਰਦਤਾ ਦੇ।
ਇੰਨਾ ਕੁਛ ਉਹ ਬਰਦਾਸ਼ਤ ਕਰਦੇ ਸਨ, ਸਰੋਤਿਆਂ ਵੱਲੋਂ ਬੋਲਿਆ ਹੋਇਆ ਹਾਤ ਹੂਤ ਵੀ ਸੁਣਦੇ ਸਨ, ਪਰ ਅੱਜ surinder kaur ਨੂੰ ਉਸੇ ਸ਼ਿੱਦਤ, ਸ਼ਰਧਾ, ਸਤਿਕਾਰ ਦੇ ਨਾਲ ਯਾਦ ਕੀਤਾ ਜਾਂਦਾ ਹੈ ਜਿਵੇਂ ਪਹਿਲਾਂ ਉਹਨਾਂ ਨੂੰ ਜਿਉਂਦੇ ਜੀ ਸਤਿਕਾਰਿਆ ਤੇ ਪੂਜਿਆ ਜਾਂਦਾ ਸੀ।